ਗੱਲ ਕਰਦੇ ਹਾਂ ਬਿਕਰਮਜੀਤ ਸਿੰਘ ਮਜੀਠੀਆ, ਸੁਖਬੀਰ ਬਾਦਲ ਦਾ ਰਿਸ਼ਤੇਦਾਰ, ਜਾਣੀ ਕਿ ਸੁਖਬੀਰ ਬਾਦਲ ਦਾ ਸਾਲਾ, ਹਰਸਿਮਰਤ ਕੌਰ ਦਾ ਭਰਾ, ਜਿਹੜਾ ਕਿ ਇਸ ਵੇਲੇ ਨਾਭੇ ਜੇਲ੍ਹ ਦੇ ਵਿੱਚ ਬੰਦ ਆ। ਅੱਜ ਦੂਸਰੀ ਵਾਰ ਵਿਜੀਲੈਂਸ ਨੇ ਜਿਹੜਾ ਛਾਪਾ ਮਾਰਿਆ ਹੈਗਾ ਉਹਦੇ ਅੰਮ੍ਰਿਤਸਰ ਦੇ ਜਿਹੜਾ ਘਰ ਦੇ ਵਿੱਚ ਰਿਹਾਇਸ਼ ਦੇ ਉੱਪਰ ਵੱਡੀ ਗਿਣਤੀ ਵਿੱਚ ਫੋਰਸ ਤਾਇਨਾਤ ਸੀ। ਕੀ ਕੁਝ ਘਰੋਂ ਉਹਦੇ ਮਿਲਿਆ, ਕੀ ਨਹੀਂ ਮਿਲਿਆ, ਇਹ ਵੀ ਤੁਹਾਨੂੰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਇਹ ਗੱਲ ਦੇ ਦੱਸ ਦੇਵਾਂ, ਜਿੰਨਾ ਤੱਕ ਮਜੀਠੀਏ ਨੂੰ ਭਗਵੰਤ ਮਾਨ ਨੇ ਫੜਿਆ ਨਹੀਂ, ਜਾਂ ਆਪਾਂ ਕਹਿ ਲਈਏ ਕਿ ਆਮ ਆਦਮੀ ਸਰਕਾਰ ਨੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਲੋਕਾਂ ਦਾ ਇੱਕ ਹੀ ਸਵਾਲ ਸੀ ਕਿ ਭਗਵੰਤ ਮਾਨ ਬਾਦਲ ਕਿਆਂ ਤੋਂ ਡਰਦਾ ਹੈਗਾ, ਜਾਣੀ ਕਿ ਮਜੀਠੀ ਤੋਂ ਡਰਦਾ ਹੈਗਾ, ਕਿ ਜਿਸ ਤਰ੍ਹਾਂ ਇੱਕ ਉਦਾਹਰਨ ਦਿੱਤੀ ਜਾਂਦੀ ਆ ਕਿ ਅਰਵਿੰਦ ਕੇਜਰੀਵਾਲ ਨੇ ਜਿਹੜਾ ਕਿ ਮਾਫੀ ਮੰਗ ਲਈ ਸੀ ਮਜੀਠੀਏ ਤੋਂ, ਇਸ ਕਰਕੇ ਕਹਿੰਦੇ ਹੁਣ ਹੱਥ ਨਹੀਂ ਪਾਉਣਗੇ ਇਹ ਮਜੀਠੀਏ ਨੂੰ ਜਾਂ ਸੁਖਬੀਰ ਬਾਦਲ ਨੂੰ। ਪਰ ਹੁਣ ਜਿਉਂ ਹੀ ਜਿਹੜਾ ਭਗਵੰਤ ਮਾਨ ਵੱਲੋਂ ਬਿਕਰਮਜੀਤ ਸਿੰਘ ਮਜੀਠੀਏ ਦੇ ਉੱਪਰ ਕਾਰਵਾਈ ਕਰ ਦਿੱਤੀ ਆ, ਪੰਜ ਸੌ ਚਾਲੀ ਕਰੋੜ ਦੀ ਜਿਹੜੀ ਆਮਦਨ ਨੂੰ ਲੈ ਕੇ ਜਿਹੜਾ ਕਿ ਜਾਇਦਾਦ ਬਣਾਈ ਆ, ਤੇ ਉਹਦੇ ਤਹਿਤ ਜਿਹੜਾ ਉਹਦਾ ਗਿਆਰਾਂ ਦਿਨਾਂ ਦੇ ਰਿਮਾਂਡ ਤੋਂ ਬਾਅਦ ਜਿਹੜਾ ਕਿ ਅਜੇ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਤੇ ਅੱਜ ਉਹਨਾਂ ਦੇ ਘਰ ਵਿਜੀਲੈਂਸ ਨੇ ਫਿਰ ਛਾਪਾ ਮਾਰਿਆਗਾ। ਤੇ ਉਸ ਤੋਂ ਪਹਿਲਾਂ ਵੀ ਜਿਹੜਾ ਉਹਨੂੰ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਵਿੱਚ ਘੁਮਾਇਆ ਗਿਆ, ਜਾਣੀ ਕਿ ਇਹ ਦੱਸਿਆ ਗਿਆ ਕਿ ਇੱਥੇ ਇੱਥੇ ਇਹਦੀ ਪ੍ਰਾਪਰਟੀ ਆ। ਸ਼ਿਮਲੇ ਤੱਕ ਵੀ ਜਿਹੜੀ ਗੱਲ ਜਾ ਵੜੀ। ਜਿਹੜੀ ਮੈਂ ਗੱਲ ਤੁਹਾਨੂੰ ਇਹ ਅਸਲ ਦੱਸਣਾ ਚਾਹੁੰਦਾ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਸਾਰਿਆਂ ਨੂੰ ਪਤਾ ਹੈਗਾ, ਪਰ ਮੈਨੂੰ ਤਾਂ ਇਹ ਇੱਥੇ ਹੈਰਾਨਗੀ ਹੁੰਦੀ ਆ ਕਿ ਹੁਣ ਕਾਂਗਰਸ ਮਜੀਠੀਏ ਦੀ ਪਿੱਠ ਕਿਉਂ ਥੱਪੜ ਰਹੀ ਆ। ਜਾਣੀ ਕਿ ਇਹ ਇੱਕ ਸਿਆਸਤ ਤੋਂ ਬਿਨਾਂ ਤੁਹਾਡੇ ਕੋਲ ਹੋਰ ਕੋਈ ਕੰਮ ਨਹੀਂ। ਤੇ ਜੇਕਰ ਅੱਜ ਤੁਹਾਨੂੰ ਮਜੀਠੀਏ ਦਾ ਜਿਹੜਾ ਸਾਰਾ ਜੱਗ ਕਹਿੰਦਾ ਕਿ ਭਾਈ ਉਹਨੇ ਚਿੱਟੇ ਦੇ ਨਾਲ ਲੋਕਾਂ ਦੇ ਹਜ਼ਾਰਾਂ ਪੁੱਤਰ ਧੀਆਂ ਮਾਰ ਦਿੱਤੇ, ਕਿ ਜਿਹੜਾ ਚਿੱਟੇ ਦਾ ਵਪਾਰੀ ਆ, ਇਹ ਸਾਰਾ ਜੱਗ ਕਹਿੰਦਾ ਹੈਗਾ, ਜੇਕਰ ਅੱਜ ਉਸ ਨੂੰ ਬੰਦ ਕੀਤਾ ਗਿਆ, ਉਹ 'ਤੇ ਕਾਰਵਾਈ ਕੀਤੀ ਗਈ, ਤਾਂ ਕਾਂਗਰਸੀਆਂ ਨੂੰ ਮੋਹ ਜਾਗ ਪਿਆ।
ਪਰ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਇਹ ਤਾਂ ਕੁਝ ਵੀ ਨਹੀਂ, ਨਾ ਇਹ ਐਮਐਲਏ ਆ, ਨਾ ਇਹ ਐਮਪੀ ਆ, ਨਾ ਕੁਝ ਹੋਰ ਆ। ਐਮਪੀ ਅੰਮ੍ਰਿਤਪਾਲ ਸਿੰਘ ਜੋ ਕੋਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਮੈਨੂੰ ਦੱਸੋ ਕਿਸੇ ਇੱਕ ਅੱਧੇ ਕਾਂਗਰਸੀ ਤੋਂ ਬਿਨਾਂ, ਖਹਿਰੇ ਤੋਂ ਬਿਨਾਂ ਸ਼ਾਇਦ, ਜਾਂ ਇੱਕ ਚਰਨਜੀਤ ਸਿੰਘ ਚੰਨੀ ਨੇ ਨਾਂ ਲਿੱਤਾ ਸੀ ਬਦਾ ਆਪਣਾ ਲੋਕ ਸਭਾ ਦੇ ਵਿੱਚ, ਉਸ ਤੋਂ ਇਲਾਵਾ ਅੱਜ ਤੱਕ ਕਿਸੇ ਕਾਂਗਰਸੀ ਦਾ ਮੂੰਹ ਖੁੱਲਿਆ ਹੋਵੇ, ਕਿਤੇ ਰੌਲਾ ਪਾਇਆ ਹੋਵੇ ਲੋਕ ਸਭਾ ਜਾਂ ਵਿਧਾਨ ਸਭਾ ਦੇ ਵਿੱਚ ਕਿ ਭਾਈ ਉਹ ਵੀ ਪੰਜਾਬ ਦਾ ਐਮਪੀ ਜਿੱਤਿਆ ਹੋਇਆਗਾ ਤੇ ਉਹਨੂੰ ਬਾਹਰ ਕਿਉਂ ਨਹੀਂ ਕੱਢਿਆ ਜਾਂਦਾ, ਤੇ ਉਹਦੇ ਉੱਤੇ ਇਹੋ ਜਿਹਾ ਕਿਹੜਾ ਸੰਗੀਨ ਦੋਸ਼ ਆ ਜਿਸ ਦੇ ਤਹਿਤ ਤੁਸੀਂ ਐਨਐਸਏ ਲਾ ਕੇ ਉਹਨੂੰ ਤੀਜੀ ਸਾਲ ਦੇ ਵਿੱਚ ਜਿਹੜਾ ਕਿ ਪ੍ਰਵੇਸ਼ ਕਰ ਦਿੱਤਾ। ਤੇ ਉਦੋਂ ਤਾਂ ਭਗਵੰਤ ਮਾਨ ਇਹਨਾਂ ਨੂੰ ਦੀਂਹਦਾ ਨਹੀਂ। ਜਦੋਂ ਇਹਨਾਂ ਨੇ ਇੱਕ ਹੋਣਾ ਹੁੰਦਾ ਕਿ ਅਸੀਂ ਭਗਵੰਤ ਮਾਨ ਨੂੰ ਜਾਂ ਆਪਾਂ ਕਹਿ ਦਈਏ ਕਿ ਆਮ ਆਦਮੀ ਸਰਕਾਰ ਨੂੰ ਕਿਵੇਂ ਡੇਗਣਾ, ਕਿ ਅਸੀਂ ਦੂਜੇ ਪਹਿਲਾਂ ਵਾਂਗੂ ਸਤਰੰਗਬਾਜ਼ੀ ਕਿਵੇਂ ਖੇਡਣੀ ਆ, ਪੰਜ ਸਾਲ ਤੂੰ ਲੈ ਲਾ, ਪੰਜ ਸਾਲ ਅਸੀਂ ਲੈ ਲਾ। ਕਿ ਸੁਖਬੀਰ ਬਾਦਲ ਨੇ, ਤੁਸੀਂ ਸੁਣਿਆ ਹੋਣਾ ਇੱਕ ਬਿਆਨ ਉਹਦਾ ਵਾਇਰਲ ਹੋ ਰਿਹਾ ਕਿ ਮਸਾਂ ਗੱਡੀ ਲੀਹ ਤੇ ਚੜ੍ਹੀ ਸੀ ਤੇ ਇੱਕ ਝਾੜੂ ਵਾਲਿਆਂ ਨੇ ਕਹਿੰਦਾ ਆ ਕੇ ਵਿੱਚ ਗੰਦ ਪਾਤਾ। ਜਾਣੀ ਮਤਲਬ ਇਹਦਾ ਇਹ ਸੀ ਕਿ ਸਾਥੋਂ ਬਿਨਾਂ ਤੀਜੀ ਪਾਰਟੀ ਕੋਈ ਆਵੇ ਨਾ, ਜਾਣੀ ਕਿ ਅਸੀਂ ਦੋਵੇਂ ਅਕਾਲੀ ਤੇ ਕਾਂਗਰਸੀ ਲੋਕਾਂ ਨੂੰ ਲੁੱਟ ਕੇ ਖਾਈਏ, ਲੋਕਾਂ ਨੂੰ ਝਾਂਸਿਆਂ ਦੇ ਵਿੱਚ, ਕਦੇ ਨਸ਼ਿਆਂ ਦੇ ਮੁੱਦੇ ਉੱਤੇ, ਕਦੇ ਬੇਅਦਬੀ ਦੇ ਮੁੱਦੇ ਉੱਤੇ, ਕਿਸੇ ਧਰਮ ਦੇ ਨਾਂ ਤੇ, ਕਦੇ ਜਾਤੀ ਜਾਤ ਪਾਤ ਦੇ ਨਾਂ ਦੇ ਉੱਪਰ ਵੋਟਾਂ ਲਈਏ। ਕਦੇ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਜੇ ਤੇਰਾਂ ਤੇਰਾਂ ਤੋਲਦੀ ਆ ਕਹਿ ਕੇ ਅੱਜ ਤੱਕ ਚਿੱਟਾ ਤੋਲੀ ਗਏ, ਕਦੇ ਕਿਸੇ ਨੇ ਸਵਾਲ ਨਹੀਂ ਕੀਤਾ। ਜੇਕਰ ਅੱਜ ਕੋਈ ਚੰਗਾ ਕੰਮ ਕਰਦਾ ਹੈਗਾ, ਦੇਖੋ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ, ਨਾ ਹੀ ਮੈਂ ਕਦੇ ਹੋਵਾਂ, ਪਰ ਜਿਹੜਾ ਬੰਦਾ ਗੱਲ ਸੱਚੀ ਕਰਦਾ ਉਹਨੂੰ ਸੱਚੀ ਕਹਾਂਗੇ। ਜੇਕਰ ਭਗਵੰਤ ਮਾਨ ਨੇ ਗਲਤ ਕੀਤਾ ਅੰਮ੍ਰਿਤਪਾਲ ਦੇ ਲਈ, ਉਹਨੂੰ ਅਸੀਂ ਉੱਥੇ ਮਾੜਾ ਕਹਿੰਦੇ ਆ ਕਿ ਭਾਈ ਐਮਪੀ ਆ, ਉਹਨੂੰ ਲੋਕ ਸਭਾ ਦੇ ਵਿੱਚ ਜਾਣ ਦਾ ਮੌਕਾ ਦੇਣਾ ਚਾਹੀਦਾ ਸੀ। ਠੀਕ ਆ ਕਿ ਭਾਈ ਉਹਦੇ ਉੱਤੇ ਜੋ ਕੇਸ ਬਣਦਾ ਸੀ, ਅਜਨਾਲਾ ਜੋ ਤੁਸੀਂ ਕਹਿੰਦੇ ਹੋ ਉਹਨੂੰ ਘਟਨਾ ਕਹਿੰਦੇ ਹੋ ਜਾਂ ਕਾਂਡ ਕਹਿੰਦੇ ਹੋ, ਉਹਦੇ ਉੱਪਰ ਉਹ ਪਰਚਾ ਪਾਇਆ ਜਾ ਸਕਦਾ ਸੀ। ਪਰ ਤਿੰਨ ਸਾਲ ਤੋਂ ਜਿਹੜਾ ਸਰਕਾਰ ਨੇ ਬੰਦੀ ਬਣਾਇਆ, ਅਸੀਂ ਇਹਦੀ ਵੀ ਨਿੰਦਿਆ ਕਰਦੇ ਹਾਂ। ਪਰ ਦੂਸਰੇ ਪਾਸੇ ਮੈਨੂੰ ਤਾਂ ਇਹ ਪਤਾ ਨਹੀਂ ਕਿ ਮਜੀਠੀਏ ਦਾ ਜਿਹੜਾ ਕਾਂਗਰਸ ਦੇ ਕੁਝ ਵੱਡੇ ਆਗੂਆਂ ਨੂੰ ਐਡਾ ਹੇਜ ਕਿਉਂ ਜਾਗਿਆਗਾ, ਜਾਣੀ ਕਿ ਉਹਦੇ ਵਿਧਾਨ ਸਭਾ 'ਚ ਵੀ ਉਹਦੀ ਗੱਲ ਆ, ਬਾਹਰ ਵੀ ਉਹਦੀ ਗੱਲ ਆ, ਜਿੱਥੇ ਚੱਲਦੀ ਆ ਜੀ ਉਹਨੂੰ ਕਿਉਂ ਅੰਦਰ ਕੀਤਾ, ਉਹਨੂੰ ਫਲਾਨਾ ਕੀਤਾ, ਉਹਦੇ ਉੱਪਰ ਕੇਸ ਪਾਉਂਦੇ।
ਹਾਲੇ ਤਾਂ ਭਾਈ ਡਰੱਗ ਦਾ ਜਿਹੜਾ ਤੁਸੀਂ ਕਿਹਾ, ਤੁਸੀਂ ਦੋ ਹਜ਼ਾਰ ਪੱਚੀ ਤੋਂ ਚੌਵੀ ਪੱਚੀ ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਜਿਹੜਾ ਕਾਂਗਰਸ ਕਹਿੰਦੀ ਰਹੀ ਆ ਕਿ ਜੀ ਇਹ ਚਿੱਟੇ ਦਾ ਧੰਦਾ ਕਰਦਾ, ਇਹ ਚਿੱਟੇ ਦਾ ਵਪਾਰੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਸਭ ਕੁਝ ਜਾਇਜ਼ ਹੈ ਇਹਨਾਂ ਨੂੰ, ਜਦੋਂ ਵੋਟਾਂ ਚਲੀਆਂ ਜਾਂਦੀਆਂ ਤੇ ਆਉਣ ਵਾਲੀਆਂ ਵੋਟਾਂ ਨੂੰ ਕਿਵੇਂ ਜਿੱਤਣਾ, ਕਿਵੇਂ ਇਹਨਾਂ ਨੂੰ ਆਪਸ ਵਿੱਚ ਮਿਲ ਕੇ ਨਾਲ ਚੱਲਣਾ, ਅੱਧੇ ਤੁਸੀਂ ਜਿੱਤ ਲਿਓ ਅੱਧੇ ਅਸੀਂ ਜਿੱਤ ਲਾਂਗੇ, ਤੇ ਦੂਜੇ ਨੂੰ ਢੂਹੀ ਕਿਵੇਂ ਲਾਉਣੀ ਆ, ਇਹ ਇਹਨਾਂ ਅਕਾਲੀ ਅਤੇ ਕਾਂਗਰਸੀਆਂ ਤੋਂ ਸਿੱਖੋ। ਜਿਹਨੇ ਮਾੜਾ ਕੀਤਾ, ਹੁਣ ਚਿੱਟੇ ਦੇ ਵਪਾਰੀ ਬੱਚਾ ਬੱਚਾ ਕਹਿੰਦਾ, ਜਿਹਨੇ ਅੱਧਾ ਪੰਜਾਬ ਖਤਮ ਕਰ ਦਿੱਤਾ, ਜਿਨ੍ਹਾਂ ਦਾ ਖੂਨ ਹੀ ਬਲੱਡ ਹੀ ਜਿਹੜਾ ਸਿੱਖਾਂ ਦਾ ਕਤਲੇਆਮ ਤੇ ਘਾਣ ਕਰਨ ਦੇ ਵਿੱਚ ਰਲਿਆ ਹੋਵੇ, ਤੇ ਅੱਜ ਤੁਸੀਂ ਉਹਦੇ ਬਾਰੇ ਬੜੇ ਹੰਝੂ ਵਹਾਉਣੇ ਹੋ। ਸਿੱਖਾਂ ਦੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ, ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ, ਝੂਠੇ ਫੇਕ ਐਨਕਾਊਂਟਰ ਹੋਏ ਹੁੰਦੇ ਆ, ਤੇ ਕਦੇ ਤੁਸੀਂ ਉਹਨਾਂ ਬਾਰੇ ਬੋਲੇ ਹੋ? ਕਦੇ ਉਹਨਾਂ ਦੀ ਸਾਰ ਲਈ ਆ? ਪਰ ਉਹਨਾਂ ਬਾਰੇ ਨਹੀਂ ਤੁਸੀਂ ਬੋਲਣਾ। ਸਿਰਫ ਤੁਸੀਂ ਕਿਵੇਂ ਵਿਰੋਧ ਕਰਨਾ ਤੇ ਕਿਵੇਂ ਤੁਸੀਂ ਲੋਕਾਂ ਨੂੰ ਇੱਕ ਭੰਬਲ ਭੂਸੇ ਦੇ ਵਿੱਚ ਲੈ ਕੇ ਜਿਹੜਾ ਅਗਲੀਆਂ ਵੋਟਾਂ ਸਤਾਈ ਦੇ ਲਈ ਤੁਸੀਂ ਉਹ ਖੜੀਆਂ ਕਰਨੀਆਂ ਨੇ। ਤੇ ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਮੈਂ ਗੁਜ਼ਾਰਿਸ਼ ਕਰਦਾਂਗਾ ਕਿ ਭਾਈ ਜੇਕਰ ਸਹੀ ਲੋੜੀਂਦਾ ਜਿਹੜਾ ਬੰਦਾ, ਚਾਹੇ ਉਹ ਮਜੀਠੀਆ ਹੋਵੇ, ਚਾਹੇ ਸੁਖਬੀਰ ਬਾਦਲ ਹੋਵੇ, ਚਾਹੇ ਕੋਈ ਕਾਂਗਰਸੀ ਦਾ ਹੋਵੇ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕੋਈ ਬੀਜੇਪੀ ਦਾ ਆਗੂ ਹੋਵੇ, ਚਾਹੇ ਕੋਈ ਹੋਰ ਹੋਵੇ, ਜਿਹਨੇ ਚਿੱਟਾ ਵੇਚਿਆ ਜਾਂ ਮਾੜੇ ਕੰਮ ਹੋਰ ਕੀਤੇ ਆ, ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਇਸ ਤਰ੍ਹਾਂ ਜੇਲ੍ਹਾਂ ਦੇ ਵਿੱਚ ਬੰਦ ਕਰੋ, ਕਿਸੇ ਉੱਤੇ ਲਿਹਾਜ਼ ਨਹੀਂ ਕਰਨੀ ਚਾਹੀਦੀ। ਫਿਰ ਜੇਕਰ ਤੁਸੀਂ ਪੱਖ ਪੂਰਦੇ ਹੋ ਫਿਰ ਮਾੜੀ ਗੱਲ ਆ। ਆਪਾਂ ਸਿੱਧੀ ਗੱਲ ਕਰਦੇ ਆ ਕਿ ਭਾਈ ਜੇਕਰ ਕਿਸੇ ਨੇ ਮਾੜਾ ਕੀਤਾ ਜਾਂ ਸਿੱਖ ਕੌਮ ਦੇ ਨਾਲ ਬਰਗਾੜੀ ਵਿੱਚ ਬਹਿਬਲ ਕਲਾਂ ਦੇ ਵਿੱਚ ਜੋ ਕੁਝ ਹੋਇਆ, ਤੇ ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ ਸੀ ਜਦੋਂ ਸੱਤਾ ਦੇ ਵਿੱਚ ਆਈ ਸੀ ਅਰਵਿੰਦ ਕੇਜਰੀਵਾਲ ਨੇ ਕਿ ਅਸੀਂ ਬੇਅਦਬੀਆਂ ਦਾ ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੇ ਦਵਾ ਦੇਵਾਂਗੇ, ਪਰ ਸਾਢੇ ਤਿੰਨ ਸਾਲ ਹੋ ਗਏ ਅਜੇ ਸਾਨੂੰ ਇਨਸਾਫ ਨਹੀਂ ਮਿਲਿਆ ਸਿੱਖ ਕੌਮ ਨੂੰ। ਵੈਸੇ ਤੁਹਾਡੀ ਪਾਰਟੀ ਨਾਲ ਜਿੰਨੇ ਜੁੜੇ ਸਿੱਖ ਕੌਮ ਹੀ ਆ, ਇਹ ਇਕੱਲਾ ਸਿੱਖਾਂ ਦਾ ਮੁੱਦਾ ਨਹੀਂ, ਇਹ ਸਾਰਾ ਧਰਮਾਂ ਦਾ ਮੁੱਦਾ ਗਾ ਇਹ। ਠੀਕ ਆ ਕਿ ਤੁਸੀਂ ਅੱਜ ਹੁਣ ਛੇ ਮਹੀਨੇ ਦਾ ਟਾਈਮ ਲੈ ਲਿਆ ਕਿ ਲੋਕਾਂ ਦੀ ਰਾਏ ਲੈਣੇ ਆ। ਲੋਕਾਂ ਦੀ ਰਾਏ ਤਾਂ ਭਾਈ ਇਹ ਆ ਕਿ ਜਿਹੜਾ ਬੇਅਦਬੀ ਕਰਦਾ ਉਹਨੂੰ ਫਾਹੇ ਟੰਗਿਆ ਜਾਵੇ ਤੇ ਉਹਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਵੇ, ਇਦੋਂ ਘੱਟ ਸਜ਼ਾ ਨਾ ਹੋਵੇ। ਲੋਕਾਂ ਦੀ ਰਾਏ ਤਾਂ ਇਹ ਆ। ਤੇ ਫਿਰ ਛੇ ਮਹੀਨਿਆਂ ਦਾ ਟਮਾ ਸਮਾਂ ਕਾਹਦੇ ਵਾਸਤੇ ਆ? ਜਦੋਂ ਐਸਜੀਪੀਸੀ ਪ੍ਰਧਾਨ ਕਹਿ ਰਹੇ ਆ, ਜਦੋਂ ਲੋਕ ਕਹਿ ਰਹੇ ਆ ਕਿ ਭਾਈ ਉਸ ਬੰਦੇ ਨੂੰ ਉਮਰ ਕੈਦ ਆ ਜਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ, ਫਿਰ ਛੇ ਮਹੀਨਿਆਂ ਦਾ ਟਾਈਮ ਕਾਹਦਾ? ਦੂਸਰੀ ਗੱਲ ਪ੍ਰਦੀਪ ਕਲੇਰ ਨੇ ਜਿਹੜਾ ਇੱਕ ਸੌ ਚੌਂਹਠ ਦੇ ਬਿਆਨ ਦਰਜ ਕੀਤੇ ਸੀ ਕਿ ਜਿਹੜਾ ਸਰਸੇ ਵਾਲਾ ਸਾਧ ਆ, ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ, ਉਹਨੇ ਡੇਰੇ ਦੇ ਵਿੱਚ ਜਿੱਥੇ ਸੁਖਬੀਰ ਬਾਦਲ ਜਾਂਦਾ ਹੁੰਦਾ ਸੀ ਮਿਲਣ ਉਹਨੂੰ, ਉਹਨੇ ਡੇਰੇ ਦੇ ਵਿੱਚ ਸਾਰੀ ਜਿਹੜੀ ਘਟਨਾ ਰਚੀ ਆ, ਸਾਜ਼ਿਸ਼ ਰਚੀ ਸੀ ਬੇਅਦਬੀਆਂ ਕਰਨ ਦੀ, ਤੇ ਅੱਜ ਤੱਕ ਨਾ ਵਾਰੰਟ ਤੇ ਉਹ ਸਾਧ ਲਿਆਂਦਾ, ਨਾ ਹਨੀਪ੍ਰੀਤ ਨੂੰ ਲਿਆਂਦਾ ਤੇ ਨਾ ਹੀ ਕਿਸੇ ਨੂੰ ਅਜੇ ਤੱਕ ਹੋਰ ਫੜਿਆ। ਆਮ ਆਦਮੀ ਪਾਰਟੀ ਮੁੱਖ ਮੰਤਰੀ ਨੂੰ ਭਗਵੰਤ ਮਾਨ ਨੂੰ ਬੇਨਤੀ ਆ ਕਿ ਤੁਸੀਂ ਜੋ ਸਿੱਖਾਂ ਦੇ ਨਾਲ, ਜੋ ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਤੇ ਕਰਵਾਈਆਂ ਜਾਂ ਪੁਸ਼ਤਪਨਾਹ ਕੀਤੀ ਆ, ਤੇ ਉਹਨਾਂ ਨੂੰ ਕਟਹਿਰੇ ਵਿੱਚ ਕਦੋਂ ਖੜ੍ਹੇ ਕਰੋਗੇ? ਕਿ ਢਾਡਾ ਡੇਢ ਸਾਲ ਲੰਘ ਗਿਆ, ਮਾਫ ਕਰਨਾ, ਡੇਢ ਸਾਲ ਰਹਿ ਗਿਆ, ਸਾਢੇ ਤਿੰਨ ਸਾਲ ਲੰਘ ਗਏ। ਜੇਕਰ ਸੌਦਾ ਸਾਧ ਨੂੰ ਨੱਥ ਨਾ ਪਾਈ ਗਈ, ਹਨੀਪ੍ਰੀਤ ਨੂੰ ਨਾ ਫੜਿਆ ਗਿਆ, ਤਾਂ ਸਿੱਖਾਂ ਦਾ ਹਮੇਸ਼ਾ ਦੇ ਲਈ ਵਿਸ਼ਵਾਸ ਉੱਠ ਜਾਵੇਗਾ। ਇਸ ਕਰਕੇ ਅਸੀਂ ਸਾਰਿਆਂ ਦੇ ਲਈ ਕਹਿੰਦੇ ਆ, ਜਿਨ੍ਹਾਂ ਨੇ ਬੇਅਦਬੀ ਕੀਤੀ ਆ ਤੇ ਕਰਵਾਈ ਆ, ਨਾ ਉਹਨਾਂ ਨੂੰ ਮਾਫੀ ਹੋਣੀ ਚਾਹੀਦੀ ਆ, ਜਾਂ ਚਾਹੇ ਕਿਸੇ ਨੇ ਨਸ਼ਾ ਵੇਚਿਆ ਜਾਂ ਵਿਕਾਇਆ, ਨਾ ਉਹਨਾਂ ਨੂੰ ਮਾਫੀ ਹੋਣੀ ਚਾਹੀਦੀ ਆ। ਜਿਨ੍ਹਾਂ ਨੇ ਕਰੋੜਾਂ ਰੁਪਈਆ ਪੰਜਾਬ ਦਾ ਲੁੱਟ ਕੇ ਆਪਣੇ ਘਰ ਬਾਰ ਬਣਾਇਆ, ਨਾ ਉਹਨਾਂ ਨੂੰ ਮਾਫੀ ਹੋਣੀ ਚਾਹੀਦੀ ਆ। ਇਸ ਕਰਕੇ ਅੱਜ ਮਜੀਠੇ ਦੇ ਘਰੇ ਵਿਜੀਲੈਂਸ ਦਾ ਛਾਪਾ ਵੱਜਿਆਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਹੁਣ ਵੇਖਦੇ ਆ ਕਿ ਭਗਵੰਤ ਮਾਨ ਜਿਹੜਾ ਡਰੱਗ ਦੇ ਮਾਮਲੇ ਦੇ ਵਿੱਚ ਆ ਕਦੋਂ ਮਜੀਠੀਏ ਤੇ ਵੱਡਾ ਐਕਸ਼ਨ ਲੈਂਦਾਗਾ, ਤੇ ਇਹ ਆਉਣ ਵਾਲਾ ਵਕਤ ਦੱਸੂਗਾ। ਤੇ ਤੁਸੀਂ M S T V Punjab ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ, ਪਰ ਕਮੈਂਟ ਲਿਖਣੇ ਨਾ ਭੁੱਲੋ, ਆਪਣੇ ਸੁਝਾਅ ਦਿਓ, ਸੁਝਾਅ ਜ਼ਰੂਰੀ ਆ। ਤੇ ਧੰਨਵਾਦ ਤੁਹਾਡਾ ਜਿੰਨੇ ਵੀ ਸਰੋਤੇ ਇਸ ਵੀਡੀਓ ਦੇ ਨਾਲ ਜੁੜਦੇ ਆ। ਤੁਸੀਂ ਐਮ ਐਸ ਟੀ ਵੀ ਦੇ ਪੰਜਾਬ M S T V Punjab ਦੇ ਨਾਲ ਜਿੰਨੇ ਸਰੋਤੇ ਜੁੜਦੇ ਆ, ਜਿੰਨੇ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।